ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ। ਤੇ ਸਵੇਰ ਦੇ ਵੱਜ ਗਏ ਆ ਜੀ ਸੱਤ ਤੇ ਮੈਂ ਲੱਗੀ ਸੀਗੀ ਜੀ ਕਾਲਵੀ ਨੂੰ ਰੈਡੀ ਕਰਨ, ਕਿਉਂਕਿ ਇਹਨੇ ਸਕੂਲ ਜਾਣਾ ਆ। ਤੇ ਅਰਪਨ ਹਜੇ ਫਿਲਹਾਲ ਸੁੱਤੀ ਪਈ ਆ। ਤੁਸੀਂ ਦੇਖ ਸਕਦੇ ਹੋ, ਪਲੀਜ਼ ਆਹ ਖ ਖਲਾਰਾ ਜਿਹੜਾ ਹੈ ਅਵੋਇਡ ਕਰ ਦਿਓ, ਕਿਉਂਕਿ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਕਿ ਸਵੇਰੇ ਸਵੇਰੇ ਦਾ ਇੱਦਾਂ ਇੱਦਾਂ ਹੀ ਖਲਾਰਾ ਪਿਆ ਰਹਿੰਦਾ ਵਾ। ਤੇ ਆਪਾਂ ਹੌਲੀ ਹੌਲੀ ਸਾਰਾ ਸਾਫ਼ ਸਫਾਈ ਕਰਾਂਗੇ, ਕਿਉਂਕਿ ਇਹ ਸਕੂਲ ਤੋਰਦੀ ਇਹਨਾਂ ਨੂੰ ਸਕੂਲ ਚਲੇ ਜਾਣ। ਤੇ ਕਾਲਵੀਰ ਇੱਧਰ ਨਹਾ ਕੇ ਆ ਗਿਆ। ਇਹ ਲੱਗੇ ਹੋਏ ਜੀ ਆਪਣੀ ਯੂਨੀਫਾਰਮ ਪਾਉਣ। ਹਜੇ ਪੁੱਤ ਰੈਡੀ ਫਟਾਫਟ ਕਰ, ਸੱਤ ਵੱਜ ਗਏ। ਹਾਂਜੀ, ਤੇ ਮੈਂ ਹਾਂ ਹੁਣ ਇਹਨੂੰ ਰੈਡੀ ਕਰ ਦੇਵਾਂ ਤੇ ਇਹਦੇ ਪਰੌਂਠੇ ਵਗੈਰਾ ਬਣਾ ਦੇਵਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਪੈਨਸਲ ਰੇਜ਼ਰ ਪਾ ਲਈ ਉੱਥੇ ਪਈ ਸੀਗੀ। ਜਾਣਾ ਕਾਹਦੇ ਤੇ ਆ? ਜਾਣਾ ਕਾਹਤੇ, ਸਕੂਟਰੀ ਤੇ ਕਿ ਗੱਡੀ 'ਚ?
ਗੱਡੀ।
ਕਿੱਥੇ ਪਾਪਾ?
ਫੋਨ ਗਿਆ।
ਚੱਲ ਫਿਰ ਦਾਦੂ ਨੂੰ ਕਹਿ, ਦਾਦੂ ਛੱਡ ਆਊਗਾ। ਆ ਕੀ ਹੋ ਰਿਹਾ ਜੀ ਸਵੇਰੇ ਸਵੇਰੇ? ਹੂੰ ਜੀ, ਕੀ ਹੋ ਰਹਾ ਹੈ ਸੁਬਹ ਸੁਬਹ? ਗੱਡੀਆਂ 'ਚ ਆਉਣ ਜਾਣ ਵਾਲੇ ਬੰਦੇ ਮੋਟਰਸਾਈਕਲਾਂ 'ਚ ਕੱਢ ਕੱਢ ਤੇਲ ਪਾ। ਗੱਡੀਆਂ 'ਚ ਆਉਣ ਜਾਣ ਵਾਲੇ ਬੰਦੇ, ਹੈਲੋ।
ਇੱਕ ਚੋਂ ਦੂਜੇ ਚ ਪਾਉਣਾ ਚਾਹੀਦਾ ਵਾ। ਇੱਕ ਇਹਦਾ ਢਿੱਡ ਵੱਧ ਭਰਿਆ ਹੋਇਆ।
ਗੱਡੀਆਂ 'ਚ ਆਉਣ ਜਾਣ ਵਾਲੇ ਬੰਦੇ, ਆਹ ਦੇਖ ਲੈ ਇੱਧਰ ਮੋਟਰਸਾਈਕਲ 'ਚੋਂ ਕੱਢ ਕੇ ਤੇਲ।
ਹਾਂ।
ਕੀ ਆ? ਕੁਛ ਕਹਿਣ ਲੱਗੀ ਹੋਈ ਆ।
ਜਿਹੜੀ ਚੀਜ਼ ਚੱਲਦੀ ਨਹੀਂ ਉਸ ਚੋਂ ਵੀ ਬੜੇ ਇਹ ਤੋਂ ਬਿਹਤਰ ਆ ਵਰਤ ਲਓ। ਕਿਉਂ ਬਈ? ਹੁਣ ਜਦੋਂ ਇਹਨੂੰ ਚਲਾਉਂਦੇ ਹੀ ਨਹੀਂ, ਇਹ ਖੱਲ ਚ ਵੜ ਕੇ ਖੜਾ ਜਾਂਦਾ। ਇਹਨੂੰ ਜਦ ਚੱਕਣਾ ਹੀ ਨਹੀਂਗਾ।
ਆਹ।
ਹਾਂਜੀ।
ਦੁੱਧ ਲੈ ਕੇ ਆਉਂਦੀ।
ਹਾਂ, ਦੁੱਧ ਲਿਆ।
ਹਾਂਜੀ, ਦੇਖੋ ਜੀ, ਆਪਾਂ ਸਾਰਾ ਰੂਮ ਆਪਾਂ ਸਾਰਾ ਸਾਫ ਸਫਾਈਆ ਕਰਤਾ ਤੇ ਬਸ ਇੱਕ ਸਿਰਫ ਕੱਲ੍ਹ ਪੋਚੇ ਲਾਉਣ ਤੋਂ ਰਹਿੰਦੇ ਆ ਤੇ ਅਰਪਣ ਸੌਂ ਗਈ ਆ। ਹੁਣ ਮੈਂ ਲੱਗੀ ਹਾਂ ਜੀ ਰਸੋਈ ਦੇ ਵਿੱਚ ਸਾਫ ਸਫਾਈ ਕਰਨ। ਬਸ ਹੁਣ ਇਕੱਲਾ ਰਸੋਈ ਦਾ ਹੀ ਰਹਿ ਗਿਆ। ਹਾਂਜੀ, ਬਾਕੀ ਤਾਂ ਜੀ ਸਾਰਾ ਆਪਣਾ ਕੰਮ ਹੋ ਚੁੱਕਿਆ ਵਾ ਤੇ ਰਸੋਈ ਵੀ ਵੈਸੇ ਤਾਂ ਮੈਂ ਸਾਰੀ ਸਾਫ਼ ਕਰਤੀ ਆ ਤੇ ਸਿਰਫ ਇਕੱਲੇ ਭਾਂਡੇ ਰਹਿ ਗਏ ਆ ਮਾਂਜਣ ਤੋਂ। ਹੁਣ ਆਪਾਂ ਭਾਂਡੇ ਭੂੰਡੇ ਮਾਂਜ ਦਈਏ ਜੀ, ਕਿਉਂਕਿ ਅਰਪਣ ਸੁੱਤੀ ਪਈ ਆ ਤੇ ਮੈਨੂੰ ਵੀ ਥੋੜ੍ਹਾ ਜਿਹਾ ਲਾਹਾ ਹੀ ਹੁੰਦਾ ਕਿ ਉਹ ਸੌਂ ਜਾਂਦੀ ਆ ਤੇ ਫਿਰ ਮੈਂ ਉਹ ਤੋਂ ਬਾਅਦ 'ਚ ਆਪਦਾ ਕੰਮ ਕਰ ਲੈਂਦੀ ਹਾਂ। ਚਲੇ ਗਏ? ਛੱਡ ਕੇ ਚਲੇ ਗਏ ਤੈਨੂੰ? ਹੈਂ, ਪਰ ਲੈ ਕੇ ਨਹੀਂ ਗਏ ਤੈਨੂੰ? ਕਿੱਥੇ ਗਏ?
ਕੀ ਹੋਇਆ? ਚੱਲ ਜਾ।
ਹਾਂ
ਹਾਂਜੀ।
ਤੁਸੀਂ ਫੇਰ ਰਵਾਵੇਂਗੇ ਉਹਨੂੰ।
ਹਾਂ, ਹੁਣ ਚੱਕ, ਹੁਣ ਚੱਕ ਚੱਕ। ਹਾਂ, ਕਿੱਥੇ ਚੱਲੇ ਹਾਂ ਤੂੰ? ਮੈਨੂੰ ਬਾਈ ਨਾ ਕਰ, ਤੈਨੂੰ ਛੱਡ ਕੇ ਚੱਲ ਜਾਣਾ ਉਹਨਾਂ ਨੇ। ਆ ਜਾ।
ਫੜੇ।
ਆਉਂਦੇ ਆਉਂਦੇ ਆ ਆ ਜਾ। ਮੈਂ ਵੀ ਚੱਲ ਪੁੱਤ।
ਅੱਲਾ ਫੜੇ।
ਆ ਜਾ।
ਨਹੀਂ ਆਇਆ ਤੂੰ ਹੁਣ। ਉਹ ਕਿੱਥੇ ਆ ਤੇਰਾ ਪਰਸ? ਆ ਫੜ ਆਪਦਾ ਰੁਮਾਲ ਪਾ। ਚੱਲ ਬੈਠ ਗੱਡੀ।
ਬਾਈ ਕਰ ਦੇ, ਬਾਈ ਕਰ ਦੇਣਾ।
ਦੇਖੀ ਜਾਂਦੀ ਹੈ। ਗਏ ਤੇ ਲੈ ਕੇ ਨਹੀਂ ਗਏ? ਹੂੰ।
ਬਾਏ।
ਹਾਂ, ਗਏ ਤੈਨੂੰ ਲੈ ਕੇ ਨਹੀਂ ਜਾਂਦੇ ਹੈਗੇ। ਮਾਰਾਂਗੇ ਆਪਾਂ, ਕੁੱਟਾਂਗੇ, ਕੁੱਟਾਂਗੇ ਆਪਾਂ। ਹਾਂ, ਕੁੱਟਾਂਗੇ ਆਪਾਂ। ਨਾ ਮੇਰਾ ਪੁੱਤ ਨਾ, ਮਾਰਾਂਗੇ, ਮਾਰਾਂਗੇ।
ਕੀ ਹੋ ਗਿਆ? ਕੀ ਹੋ ਗਿਆ?
ਕੁੱਟਣਾ ਆਪਾਂ ਲੈ ਕੇ ਨਹੀਂ ਗਏ ਤੈਨੂੰ। ਆ ਦੇ, ਹਾਂ, ਆ ਦੇ, ਆ ਦੇ ਬੋਲ, ਆ ਦੇ ਬੋਲ ਉਹਦੇ ਲੈ। ਆਪਾਂ ਵੀ ਨਹੀਂ ਲੈ ਕੇ ਜਾਣਾ, ਆਪਾਂ ਸ਼ਾਮ ਨੂੰ ਜਾਣਾ ਨਾ, ਆਪਾਂ ਵੀ ਨਹੀਂ ਲੈ ਕੇ ਜਾਣਾ ਹੈਗਾ, ਠੀਕ ਆ, ਨਾਲ ਉਹਨਾਂ ਨੂੰ, ਠੀਕ ਆ? ਕਿ ਅਸੀਂ ਨਹੀਂ ਲੈ ਕੇ ਜਾਣਾ ਹੈਗਾ ਤੁਹਾਨੂੰ, ਕਿ ਤੁਸੀਂ ਸਾਨੂੰ ਲੈ ਕੇ ਨਹੀਂ ਨਾ ਗਏ, ਅਸੀਂ ਤੁਹਾਨੂੰ ਵੀ ਨਹੀਂ ਲੈ ਕੇ ਜਾਣਾ ਹੈਗਾ, ਕਿ ਨਹੀਂ? ਹਾਂਜੀ ਗਾਈਜ਼, ਅਸੀਂ ਹੋ ਗਏ ਹਾਂ ਜੀ ਰੈਡੀ ਤੇ ਅਸੀਂ ਚੱਲੇ ਹਾਂ ਜੀ ਪਿੰਡ ਨੂੰ, ਜਾਣੀ ਕਿ ਮੇਦਪੁਰ। ਤੇ ਅਰਪਨ ਵੀ ਇੱਧਰ ਰੈਡੀ ਹੋ ਗਈ ਆ ਤੇ ਮੈਂ ਵੀ ਰੈਡੀ ਹੋ ਗਈ ਹਾਂ, ਕਾਲਵੀਰ ਵੀ ਤੇ ਇਹਦਾ ਪਾਪਾ ਵੀ, ਤੇ ਅਸੀਂ ਸਾਰੇ ਜਾਣੇ ਚੱਲੇ ਹਾਂ ਜੀ ਮੇਦਪੁਰ ਨੂੰ, ਕਿਉਂਕਿ ਘਰੇ ਕੰਮ ਬਹੁਤ ਜ਼ਿਆਦਾ ਸੀਗੇ, ਇਸ ਕਰਕੇ ਜੀ ਘਰੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਮੈਂ ਕਿਹਾ ਚਲੋ ਆਪਾਂ ਗੱਡੀ ਦੇ ਵਿੱਚ ਬੈਠ ਕੇ ਵੀਡੀਓ ਬਣਾਵਾਂਗੇ। ਤੇ ਅਸੀਂ ਰਸਤੇ 'ਚ ਚੱਲੇ ਹਾਂ ਤੇ ਇੱਧਰ ਕਾਲਵੀਰ ਵੀ ਰੈਡੀ ਆ। ਤੇ ਹਾਂਜੀ, ਫਿਰ ਤੁਹਾਨੂੰ ਅਸੀਂ ਮੇਦਪੁਰ ਪਿੰਡ ਪਹੁੰਚ ਕੇ ਮਿਲਦੇ ਹਾਂ। ਕਿੱਥੇ ਜਾਣਾ ਹੁਣ ਤੁਸੀਂ? ਕਿੱਥੇ ਜਾਣਾ?
ਸਤਿ ਸ੍ਰੀ ਅਕਾਲ ਜੀ, ਅਸੀਂ ਪਲਾਨ ਕਰ ਲਿਆ ਲੇਹ ਜਾਣ ਦਾ। ਅਸੀਂ ਦੇਖ ਰਹੇ ਹਾਂ ਵੀ ਕਿਹੜਾ ਮੰਥ ਵਧੀਆ।
ਅੱਛਾ।
ਇਹ ਉਹਨਾਂ ਦੀ ਚੁਆਇਸ ਸੀਗੀ।
ਸਾਰੇ ਜਣੇ, ਹਾਂਜੀ, ਜੇ ਕੋਈ
ਅਪ੍ਰੈਲ, ਫਿਰ ਅਪ੍ਰੈਲ ਤੋਂ ਬਾਅਦ ਸਾਡਾ ਸੀਜ਼ਨ ਚੱਲ ਪੈਂਦਾ।
ਜੇ ਕੋਈ ਗਿਆ ਹੋਇਆ ਲੇਹ ਘੁੰਮ ਕੇ ਆਇਆ ਤਾਂ ਇਹਨਾਂ ਨੂੰ ਦੱਸ ਸਕਦਾ ਕਮੈਂਟ ਕਰਕੇ।
ਉਹੀ ਤਾਂ ਗੱਲ ਆ। ਕਦੋਂ ਕਹਿਣਾ?
ਫਿਰ ਸਾਡਾ ਸੀਜ਼ਨ ਉਦੋਂ ਅਪ੍ਰੈਲ 'ਚ ਵੀ ਸਾਡਾ ਸੀਜ਼ਨ ਸਟਾਰਟ ਹੋ ਜਾਂਦਾ।
ਰਾਤ ਦੀ ਸਲਾਹ ਮਾੜੀ ਦੀ ਹੁੰਦੀ ਨਾ, ਆਪਾਂ ਇੱਕ ਦਿਨ ਪਹਿਲਾਂ ਹੀ ਹੋ
ਯੈਸ, ਹਾਂ, ਮੈਂ ਇੱਦੋਂ ਪਿਛਲਾ ਵਲੌਗ ਉਹੀ ਆਇਆ ਕਿ ਰਾਤ ਦੀ ਸਲਾਹ ਹਮੇਸ਼ਾ ਮਾੜੀ ਹੁੰਦੀ ਆ। ਮੇਰੀ ਤਾਂ ਖਾਸ ਕਰਕੇ ਹੁੰਦੀ ਆ, ਮੈਂ ਤਾਂ ਜਮਾ ਹੀ ਨਹੀਂ ਕਰਦੀ ਹੈਗੀ।
ਕੀ ਆ, ਮੈਂ ਤੈਨੂੰ ਕਦੋਂ ਕਿਹਾ ਆਪਦਾ ਲੋਡ ਜਨਵਰੀ ਦੇ ਵਿੱਚ ਕੋਈ ਖੁੱਲ੍ਹਾ ਨਹੀਂ ਹੋਣਾ।
ਸਾਰਿਆਂ ਨਾਲੋਂ ਬੈਸਟ ਆ ਜ਼ਿਆਦਾ, ਪਰ ਆਹ ਜਿਹੜਾ ਮਹੀਨਾ ਵਾ, ਆਹ ਮਹੀਨੇ 'ਚ ਆ, ਆਹ ਮਹੀਨਾ ਜਾਂ ਇਹ ਤੋਂ ਅਗਲਾ ਮਹੀਨਾ, ਅਗਲੇ ਮਹੀਨੇ ਸਨੋ ਵੀ ਮਿਲ ਸਕਦੀ।
ਤੁਸੀਂ ਮੇਰੀ ਗੱਲ ਸੁਣੋ, ਗਾਂਹ ਦਾ ਬਰਥਡੇ ਉੱਥੇ ਹੀ ਮਨਾਵਾਂਗੇ ਆਪਦਾ।
ਲੈ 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 ਲੈ।
ਹੁਣ ਤੋਂ ਸਾਲ ਬਾਅਦ ਹੈ।
ਫੇਰ ਫਿਰ ਜਨਵਰੀ 'ਚ ਕੁਛ ਨਹੀਂ ਮਿਲਣਾ।
ਇੰਨਾ ਸਬਰ ਕਿੱਥੇ ਹੈ?
ਜਨਵਰੀ ਚ।
ਬੰਦ ਹੋ ਜਾਣਾ।
ਮੇਰੇ ਕੋਲ ਤਾਂ ਦਸ ਦਾ ਜੁੜਿਆ ਪਿਆ, ਜਿਹੜੀ ਗੱਲ ਆ, ਜੁੜ ਗਿਆ ਆਪਣਾ ਤਾਂ।
ਫਿਰ ਐਂ ਕਰੋ, ਫਿਰ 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 ਗੱਲ ਸੁਣੋ,
ਕੋਈ ਨਾ ਯਾਰ, ਸਭ ਹੋਏਗਾ ਉਹ
ਸਾਰਾ ਬੰਦ ਹੋ ਜਾਣਾ।
ਫਿਰ ਨਾ ਨਾ ਫਿਰ ਫਰਵਰੀ ਦਾ ਰੱਖੋ।
ਪੈ ਪੈ ਪੈਸਿਆਂ ਦਾ ਨਹੀਂ ਕੋਈ ਚੱਕਰ। ਦੋ ਮਹੀਨੇ ਜਾਨੂੰ ਤਾਂ ਮੈਂ ਫ੍ਰੀ ਹੋਣਾ, ਨਾ ਕੋਈ ਕਿਸ਼ਤ ਆ ਨਾ ਕੋਈ ਕਮੇਟੀ ਆ।
ਪਹਿਲੀ ਗੱਲ ਸਾਰਾ ਕੁਝ ਠੱਪ ਕਰੋ, ਕਿਉਂਕਿ ਹਨਾ ਰਾਤ ਦੀ ਸਲਾਹ ਹਮੇਸ਼ਾ ਮਾੜੀ ਹੁੰਦੀ ਆ।
ਦੇਖੋ ਸਾ- ਸਾਧਨ ਮੇਰਾ,
ਨਹੀਂ ਯਾਰ।
ਸਾਡੀ ਚੰਗੀ ਹੁੰਦੀ ਹੈ।
ਨਾ ਨਾ ਐ ਨਹੀਂ, ਗੱਡੀ ਮੇਰੀ
ਨਹੀਂ ਹੈ।
ਉੱਥੇ ਕਿਹੜਾ ਮੈਂ ਤੁਰਨਾ
ਹੋਊਗੀ, ਬਾਕੀ ਖਰਚਾ ਤੁਹਾਡਾ ਹੋਊ।
ਹਾਂ, ਪੱਕਾ ਮਨਜ਼ੂਰ ਆ।
ਕਿਉਂ ਵੀ ਕ- ਕਾਜਾ ਲੈ ਚੱਲਾਂਗੇ ਫਿਰ
ਹੈ?
ਨਹੀਂ ਨਹੀਂ, ਸਾਨੂੰ ਨਹੀਂ, ਸਾਨੂੰ ਕਦੋਂ ਲੈ ਕੇ ਜਾਣਾ ਆ?
ਫਰਵਰੀ।
ਘੁੰਮ ਕੇ ਆ ਕੇ, ਸੜਕਾਂ ਛੁੜਕਾਂ ਦੇਖ ਕੇ ਆ ਕੇ ਫੇਰ।
ਤੁਹਾਨੂੰ ਆ ਕੇ ਗੱਡੀ ਦੇ ਦਾਂਗੇ, ਤੁਸੀਂ ਜਿੱਥੇ ਮਰਜ਼ੀ ਜਾਓ ਜਾਓ ਜਾਓ।
ਹਾਂ, ਤਾਂ ਹੀ ਕਹਿੰਦੀ ਹਾਂ।
ਤੁਸੀਂ ਆਪਦੀਆਂ ਸਹੇਲੀਆਂ ਸਹੂਲੀਆਂ, ਚਾਚੀਆਂ ਤਾਈਆਂ, ਨਣਦਾਂ, ਭੈਣਾਂ ਭਰਜਾਈਆਂ।
ਇਕੱਠੀਆਂ ਕਰ ਲਓ।
ਦੇਖੋ ਤੁਸੀਂ ਤੂੰ ਇਕੱਠੀਆਂ ਕਰ ਲੈ, ਆਪਾਂ ਤਾਂ ਡਰਾਈਵਰ ਬੰਦੇ, ਆਪਾਂ ਤਾਂ ਗੱਡੀ ਆਪਾਂ ਤਾਂ ਗੱਡੀ ਲੈ ਕੇ ਜਾਣੇ ਵਾਲੇ ਆ,
ਚੋਂ ਸੋਨਿਆਂ ਚ ਨਹੀਂ ਨਿਕਲਣੀ ਤਾਂ ਚਾਰ ਤਾਂ ਦੱਸਦਾ ਹੀ ਨਹੀਂ।
ਆਪਾਂ ਤਾਂ ਖਰਚਾ ਲੈਣਾ।
ਆਪਾਂ ਤਾਂ ਖਰਚਾ ਲੈਣਾ।
ਸ਼ੇਰੀਆਂ ਚੋਂ ਨਹੀਂ ਨਿਕਲਣੀ ਇਹਨਾਂ ਤੋਂ ਚਾਰ ਚਾਰ
ਕੋਈ ਨਾ, YouTube money ਆਇਆ ਕਰੂਗੀ, ਫਿਰ ਆਪਾਂ ਹਨਾ ਉਹ ਕਰਿਆ ਕਰਾਂਗੇ।
ਬੋਲੇ ਸੋਨ।
ਆਹ ਦੇਖ ਲਓ ਗਾਇਸ, ਮੇਰਾ ਮਜ਼ਾਕ ਉਡਾਉਂਦੇ ਆ, ਕਹਿੰਦੇ ਤੇਰਾ YouTube ਚੱਲਣਾ ਨਹੀਂਗਾ, ਹੁਣ ਚਲਾ ਕੇ ਦਿਖਾ ਦਿਓ ਵੀਰਾ ਬਣ ਕੇ।
ਜਕਾਰੇ ਵਾਲੇ ਦਾ ਗੱਲੇ ਹੀ ਨਹੀਂ।
ਸਾਰੇ ਜਣੇ ਦੱਬ ਕੇ ਸਪੋਰਟ ਕਰ ਦੋ ਕੇ।
ਜਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਨਹੀਂ ਨਹੀਂ, ਗੱਲ ਪਤਾ ਕੀ ਆ, ਦੇਖ ਜਾਂ ਤਾਂ ਆਹ ਮਹੀਨੇ ਚ ਆਹ ਮਹੀਨੇ ਦੀ ਸੀਜ਼ਨ ਥੱਕ ਹੋ ਜਾਂਦਾ।
ਗੱਡੀ ਲੈ ਲਈ ਆਪਾਂ ਵੀ। ਇਹਦੀ ਗੱਡੀ ਲੈ ਲਈ ਆਪਾਂ ਵੀ।
ਪੰਜਾਹ ਹਜ਼ਾਰ
ਹਾਂ ਹਾਂ।
ਬਾਹਰ ਆਲਟੋ ਖੜੀ ਆ ਇਹਦੀ।
ਰੁਪਈਆ ਲੱਗਣਾ ਇੱਥੇ, ਆਪਣਾ ਵਧੀਆ ਸਰ ਜਾਣਾ ਇੱਥੇ। ਗੱਡੀ ਭਾਜੀ ਕੋ ਹੈਗੀ, ਦੋ ਗੱਡੀਆਂ ਹੈਗੀਆਂ, ਦੂਜਾ
ਹਯਾ ਕਿਹੜੀ ਆ?
ਆਪਣੀ ਗੱਡੀ ਚਾਬੀ
ਮੁੰਡਾ ਤਿਆਰ ਆ, ਜੇਠੂ ਝੋਟਾ, ਪੰਜ ਤਾਂ ਆਪਾਂ ਹੀ ਆ।
ਹੈਂ।
ਰੋ- ਰੋਡ ਦੇਖ ਲਈ।
ਉਹ ਉਧਰ ਲਵਲੀ ਦੇ ਹੌਲ ਪੈ ਗਿਆ, ਲਵਲੀ ਬੋਲਦਾ ਹੀ ਨਹੀਂ।
ਬਾਹਰ ਖੜੀ ਆ। ਹਰਮਨ ਨੇ ਦੱਸੀ ਆਲਟੋ ਚ ਨਹੀਂ ਆਇਆ, ਮੈਂ ਚਾਬੀ ਲੈ ਕੇ ਗੱਡੀ।
ਹਾਂ,
ਮੈਂ ਕਹਿਣਾ ਲਵਲੀ ਬੋਲਦਾ ਹੀ ਨਹੀਂ ਉਧਰ।
ਚੱਲਦੇ ਆਪਾਂ।
ਜਿੱਦਣ ਦਾ ਉਹਨੂੰ ਐ ਕਿਹਾ ਵੀ ਤੂੰ ਹੇਮਕੁੰਟ ਸਾਹਿਬ ਜਾ ਆਇਆ ਵੀ ਹੁਣ ਸ਼ਿਵ ਨੇ ਲੇਹ ਲਦਾਖ ਨੂੰ ਜਾਣਾ, ਜੱਦਾ ਨਹੀਂ ਬੋਲਦਾ, ਉਧਰ ਤਾਂ ਨਹੀਂ ਬੋਲਦਾ ਨਾ।
ਨਾ ਗੱਡੀ ਦਾ ਰਹਿ ਗਈ ਹਨਾ, ਗੱਡੀ ਦਾ ਲੈ ਚੱਲਾਂਗੇ, ਗੱਡੀ ਦਾ ਨੰਬਰ ਲੈ ਚੱਲਾਂਗੇ। ਚੱਲਦੇ ਆਪਾਂ ਫਿਰ, ਗੇੜਾ ਲਾਉਣੀ ਚੱਲਦੇ ਆ।
ਜਿੱਦਣ ਦਾ ਉਹਨੂੰ ਐ ਕਿਹਾ ਵੀ ਤੂੰ ਹੇਮਕੁੰਟ ਸਾਹਿਬ ਜਾ ਆਇਆ, ਹੁਣ ਸ਼ਿਵ ਨੂੰ ਲੇਹ ਲਦਾਖ ਲੈ ਕੇ ਜਾਣਾ, ਉਹ ਮੁੜ ਕੇ ਬੋਲਿਆ ਹੀ ਨਹੀਂ।
ਬਸ ਠੀਕ ਆ, ਉਹ ਆਪ ਹੀ ਸਿਆਣਾ ਬਣ ਗਿਆ ਵੀ ਹੁਣ ਮੇਰੀ ਵਾਰੀ ਹੈ ਨਹੀਂ ਹੁਣ।
ਜੇ ਹੇਮਕੁੰਟ ਸਾਹਿਬ ਦਾ ਪਲਾਨ ਮੈਂ ਕਹਿੰਦਾ ਮੈਂ ਆਉਣਾ, ਕਹਿੰਦਾ ਨਹੀਂ ਤੂੰ ਲੈ ਜਾਇਆ ਆ ਉਹ
ਆਲਟੋ ਵਾਂਗੂ ਤਿੰਨ ਹੀ ਆਉਣੇ ਨੇ ਘਰੇ ਸਟਾਰ, ਇਕੱਠੇ ਹੀ ਆਉਣੇ ਆ।
ਭਰਾਵਾ ਇਕੱਠੇ ਹੀ।
ਸਿਲਵਰ ਵਾਲੀ, ਫਿਰ ਦੂਈ ਆਉਣੀ ਗੋਲਡ ਵਾਲੀ, ਫਿਰ ਡਾਇਮੰਡ ਆਉਣੀ ਆ।
ਉਹ ਪੰਜਾਹ ਮਿਲੀਅਨ ਹੋ ਗਏ ਉਹਦੇ ਸੱਤ ਦਿਨਾਂ ਚ ਸਬਸਕ੍ਰਾਈਬਰ। ਇੱਕ
ਕਿਹਦੇ?
ਤੂੰ ਦੇ- ਤੂੰ ਸੱਤ ਦਿਨਾਂ ਚ ਕਹਿੰਦਾ ਘੰਟੇ 'ਚ ਹੀ ਹੋ ਜਾਣੇ ਆ।
ਮਿਸਟਰ ਬੀਸਟ ਆ, ਉਹਦੇ ਦੋ ਸੌ ਤਿਰਾਸੀ
ਤੂੰ ਨਾਲ ਹੀ ਮਨਾਲੀ ਆ, ਉਧਰ ਦੇਖਿਆ ਐ ਰੱਖ ਦੇਗਾ ਨਾ, ਕੋਈ ਨਾ ਉਹ ਤੋਂ ਬਾਅਦ ਖੋਲਾਂਗੇ।
ਦੋ ਸੌ ਤਿਰਾਸੀ।
ਹੋਰ ਕੀ ਕਹਿੰਦਾ, ਆਪਣੇ ਵਾਲਾ ਦਾ ਸਿਲਵਰ ਬਟਨ ਆ ਜਾਊਗਾ, ਕਹਿੰਦਾ ਬੁੜੀਆਂ ਨੂੰ ਪਾ ਲੱਡੂ, ਆਂਢ ਗੁਆਂਢ ਚ ਲੱਡੂ ਫੇਰ ਦਿੰਦੀਆਂ ਨੇ ਸਿਲਵਰ ਬਟਨ ਆਏ
ਲੌਸਮੈਂਟ ਕਰਾਉਂਦੇ ਆ ਪਿੰਡ 'ਚ।
ਮੈਂ ਦੇਖਿਆ
ਤੇ
ਹੁਣ
ਬਾਈ ਸਿਲਵਰ
ਗੁਰਦਾਰੇ ਮੱਥਾ ਟੇਕਣ ਦੱਬੇ।
YouTube ਅਸਲ 'ਚ ਜਿਹਨੇ ਮੋਨੋਟਾਈਜ਼ ਕਰਨਾ ਨਾ, ਸਭ ਤੋਂ ਵੱਧ ਆਪਣੇ ਪੰਜਾਬੀ 'ਚ YouTube channel ਜਿਹੜਾ ਚੱਲ ਰਿਹਾ ਵਾ ਇਸ ਟਾਈਮ ਟ੍ਰੈਂਡਿੰਗ 'ਚ ਜਿਹੜੇ ਚੱਲਦੇ ਨੇ, ਉਹ ਜ਼ਿਆਦਾ ਟਰੈਕਟਰਾਂ ਦੀ ਮੋਡੀਫਿਕੇਸ਼ਨ ਵਾਲਿਆਂ ਦੇ ਚੱਲਦੇ ਨੇ, ਜਾਂ ਚੱਲਦੇ ਨੇ ਕੋਈ ਮੋਟਰਸਾਈਕਲ ਮੋਡੀਫਿਕੇਸ਼ਨ ਕਰਨ ਲੱਗ ਗਿਆ।
ਮੇਰੇ ਮੈਂ ਵੀ ਇੱਕ ਦਿਨ ਜਾਊਂਗਾ ਨਾ। ਭਾਈ ਕਹਿੰਦਾ ਮੈਂ ਸਕੂਟਰ ਕਰਨਾ।
ਆਪਾਂ ਸਕੂਟਰ ਦੇਖਦੇ ਆ, ਸਕੂਟਰ ਖੋਲਦੇ ਆ, ਸਕੂਟਰ ਕਰਦੇ ਆ, ਉਹਨੂੰ ਰੰਗ- ਰੰਗ ਲਿਆਂਦਾ ਪਿਆ ਉਹਦਾ।
ਉਹ ਆ।
ਤੁਸੀਂ ਕੋਹ ਨਾ ਕਰਿਆ ਕਰੋ, ਤੁਸੀਂ ਜਿਹੜੀ ਵੀਡੀਓ ਉਹਦੇ ਚੜ੍ਹਦੀ ਉਹੀ ਨਾਲ ਹੀ YouTube ਤੇ। ਹੁਣ ਸਾਡੇ ਵਾਲੇ ਐਂ ਕਰਦੇ ਆ, ਉਹ ਜਿਹੜੀ Instagram ਤੇ ਉਹੀ Facebook ਤੇ, ਉਹੀ ਇਹਦੇ YouTube ਤੇ ਚੱਕ।